ਆਪਦੀ ਵੀਡੀਓ ਤੁਸੀਂ ਫੂਡ ਵੀਡੀਓ ਬਣਦੀ ਪਈ ਤੁਹਾਡੀ, ਤੁਹਾਨੂੰ ਦਿਖੀ ਵੀ ਜਾਂਦਾ ਵੀ ਅਸੀਂ ਆ, ਉਹ ਕਿਹਨੂੰ ਦਿਖਾਣੀ ਆ?
ਕੁਝ ਲੋਕਾਂ ਨੇ ਆਪਣੇ ਕਮਰਿਆਂ ਦੇ ਵਿੱਚ ਆਪ ਹੀ ਵੀਡੀਓ ਵਾਇਰਲ ਕਰਤੀ।
ਉਹ ਉਹਨਾਂ ਦੀ ਬੜੀ ਵੱਡੀ ਬੇਵਕੂਫੀ ਜਿਹੜੀ ਉਹਨਾਂ ਨੇ ਬਣਾਈ। ਕੁੱਲੜ ਪੀਜ਼ੇ ਵਾਲਿਆਂ ਤੋਂ ਗਲਤੀ ਹੋਈ ਆ, ਨੋ ਡਾਊਟ, ਉਹਨਾਂ ਨੇ ਵੀਡੀਓ ਬਣਾ ਲਈ ਆਪ। ਪਰ ਭਾਜੀ ਤੁਸੀਂ ਆਪ ਸੋਚੋ, ਮਰੀ ਤੋਂ ਮਰੀ ਜ਼ਮੀਰ ਵਾਲਾ ਬੰਦਾ ਵੀ ਨਹੀਂ ਕਹੂਗਾ ਮੇਰੀ ਵਾਈਫ ਦੀ ਵੀਡੀਓ ਇਦਾਂ ਵਾਇਰਲ ਹੋ ਜੇ। ਉਹਦੀ ਵਾਈਫ ਕਹਿੰਦੀ ਮੈਂ ਅੰਕਲ ਜੀ ਮਰਨਾ, ਮੈਂ ਉਹਨਾਂ ਨੂੰ ਰੋਟੀ ਖਵਾ ਕੇ ਆਇਆ। ਉਹਨਾਂ ਦੋਨਾਂ ਨੇ ਮਰ ਜਾਣਾ ਸੀ ਜੇ ਉਹਨਾਂ ਨੂੰ ਨਾ ਹੌਸਲਾ ਦਿੰਦਾ ਨਾ, ਉਹਨਾਂ ਨੇ ਮਰ ਜਾਣਾ ਸੀ ਭਾਜੀ। ਉਹਨਾਂ ਦੀ ਵਰਡਿੰਗ ਇਹ ਸੀ, ਅੰਕਲ ਅਸੀਂ ਮਰ ਜਾਣਾ। ਮੈਂ ਉਹਨੂੰ ਕਹਿ ਕੇ ਆਇਆ ਸੀ ਤੂੰ ਆਪਦੀ ਵਾਈਫ ਤੋਂ ਪਾਸੇ ਨਾ ਹੋਈ 2 ਮਿੰਟ ਲਈ ਵੀ, ਇਹਨੇ ਸੱਚੀ ਮਰ ਜਾਣਾ, ਜੋ ਉਹਦੀ ਕੰਡੀਸ਼ਨ। ਹੋਰ ਗੱਲ ਕਰਦੇ ਹੋ, ਵਾਇਰਲ ਹੋਈ ਸੀ ਕੁੜੀ ਦੀ ਇੱਕ ਦੀ ਵੀਡੀਓ, ਉਹ ਤਾਂ ਕੁੱਲੜ ਪੀਜ਼ਿਆਂ ਨਾਲੋਂ ਵੀ ਵੱਧ ਬੇਵਕੂਫੀ ਹੈ, ਤੂੰ ਤਾਂ ਵਿਆਹੀ ਵੀ ਨਹੀਂ ਹੋਈ, ਮੁੰਡਾ ਵੀ ਬਗਾਨਾ ਵਾ।
ਕੁਝ ਲੋਕਾਂ ਨੇ ਆਪਣੇ ਕਮਰਿਆਂ ਦੇ ਵਿੱਚ ਆਪ ਹੀ ਵੀਡੀਓ ਵਾਇਰਲ ਕਰਤੀਆਂ, ਉਹ ਉਹਨਾਂ ਨੂੰ ਤੁਸੀਂ ਕੀ, ਤੁਹਾਡੇ ਜਾਣਕਾਰ ਵੀ ਨੇ?
ਹਾਂ, ਉਹ ਉਹਨਾਂ ਦੀ ਬੜੀ ਵੱਡੀ ਬੇਵਕੂਫੀ ਜਿਹੜੀ ਉਹਨਾਂ ਨੇ ਬਣਾਈ, ਵਾਇਰਲ ਕੀਤੀ ਕਿਸੇ ਹੋਰ ਨੇ। ਉਹ ਬੰਦੇ ਨੂੰ ਪੈਸੇ ਬਹੁਤ ਮਿਲੇ ਸੀ ਗਾਂਹ ਪੇਜਾਂ ਵਾਲਿਆਂ ਨੂੰ ਵੀਡੀਓ ਭੇਜਣ ਦੇ।
ਨਹੀਂ, ਪਰ ਇਹ ਕਿਉਂ ਤੇ ਫੋਨ
ਇਹ ਤਾਂ ਘਟੀਆ ਕੰਮ ਆ ਨਾ। ਆਪਦੀ ਵੀਡੀਓ ਤੁਸੀਂ ਨਿਊਡ ਵੀਡੀਓ ਬਣਦੀ ਪਈ ਤੁਹਾਡੀ, ਤੁਹਾਨੂੰ ਦਿਖੀ ਵੀ ਜਾਂਦਾ ਵੀ ਅਸੀਂ ਆ, ਉਹ ਕਿਹਨੂੰ ਦਿਖਾਣੀ ਆ?
ਮਤਲਬ ਇਹ
ਉਹ ਪਲ ਤੁਹਾਡੇ ਦੋਨਾਂ 'ਚ ਹੋਣੇ ਚਾਹੀਦੇ ਹਨਾ, ਤੁਸੀਂ ਦੋਨਾਂ ਨੇ ਉਹ ਚੀਜ਼ ਦੇਖਣੀ ਆ, ਤੂੰ ਕਿਹਨੂੰ ਦਿਖਾਣੀ ਆ? ਚਲੋ ਹੁਣ ਉਹਨਾਂ ਤੋਂ
ਲੱਗਦਾ ਵੀ ਪੈਸਾ ਜਾਂ ਫੇਮ, ਬਹੁਤ ਸਾਰੇ ਲੋਕਾਂ ਦੇ ਇੱਕ ਬਹੁਤ ਚੱਲਿਆ ਹੋਇਆ ਕਿ ਜਿਹੜੇ ਕਪਲਸ ਨੇ ਜਾਂ ਵਲੌਗਰ ਨੇ, ਇਹਨਾਂ ਨੂੰ ਬਿੱਗ ਬੌਸ ਜਾਣ ਦਾ ਬਹੁਤ ਸ਼ੌਂਕ ਹੈ, ਵੀ ਉਹਦੇ ਲਈ ਸਭ ਕੁਝ ਕਰੀ ਜਾਂਦੇ ਆ, ਵੀ ਮਤਲਬ ਸਾਰਾ ਸ਼ਰਮ ਹਯਾ ਲਾਹ ਕੇ ਰੱਖਦੇ।
ਨਹੀਂ, ਇਦਾਂ ਦੀ ਤਾਂ
ਨਹੀਂ, ਮੈਂ ਵੈਸੇ ਤੁਹਾਡੇ
ਮੈਂ ਦੱਸਦਾ, ਜਿਹੜੀ ਤੁਸੀਂ ਗੱਲ ਕਰਦੇ ਨਾ, ਤੁਸੀਂ ਕੁੱਲੜ ਪੀਜ਼ੇ ਵਾਲਿਆਂ ਦੀ ਗੱਲ ਕਰਦੇ ਹੋ, ਕੁੱਲੜ ਪੀਜ਼ੇ ਵਾਲਿਆਂ ਤੋਂ ਗਲਤੀ ਹੋਈ ਆ, ਨੋ ਡਾਊਟ, ਉਹਨਾਂ ਨੇ ਵੀਡੀਓ ਬਣਾ ਲਈ ਆਪਦੀ। ਪਰ ਭਾਜੀ ਤੁਸੀਂ ਆਪ ਸੋਚੋ, ਮਰੀ ਤੋਂ ਮਰੀ ਜ਼ਮੀਰ ਵਾਲਾ ਬੰਦਾ ਵੀ ਨਹੀਂ ਕਹੂਗਾ ਮੇਰੀ ਵਾਈਫ ਦੀ ਵੀਡੀਓ ਇਦਾਂ ਵਾਇਰਲ ਹੋ ਜੇ। ਮਰੀ ਤੋਂ ਮਰੀ ਜ਼ਮੀਰ ਵਾਲਾ ਵੀ। ਹੋਇਆ ਤਾਂ ਉਹਨਾਂ ਨਾਲ ਗਲਤੀ ਆ, ਪਰ ਗਲਤ ਕਿਉਂ ਹੋਇਆ? ਉਹਨਾਂ ਨੇ ਮੌਕਾ ਦਿੱਤਾ ਗਲਤ ਕਰਾਉਣ ਦਾ ਆਪਣੇ ਨਾਲ। ਇਹ ਮੈਨੂੰ ਤਾਂ ਪਤਾ, ਸਭ ਤੋਂ ਪਹਿਲੇ ਦਿਨ ਮੈਂ ਪਹੁੰਚਿਆ ਸੀ ਉਹਨਾਂ ਕੋਲੇ।
ਅੱਛਾ, ਤੁਸੀਂ ਗਏ ਸੀ?
ਸਭ ਤੋਂ ਪਹਿਲਾਂ। ਉਹਦੀ ਵਾਈਫ ਕਹਿੰਦੀ ਮੈਂ ਅੰਕਲ ਜੀ ਮਰਨਾ, ਮੈਂ ਉਹਨਾਂ ਨੂੰ ਰੋਟੀ ਖਵਾ ਕੇ ਆਇਆ। ਉਹਨਾਂ ਦੋਨਾਂ ਨੇ ਮਰ ਜਾਣਾ ਸੀ।
ਅੱਛਾ।
ਜੇ ਉਹਨਾਂ ਨੂੰ ਨਾ ਹੌਸਲਾ ਦਿੰਦਾ ਨਾ, ਉਹਨਾਂ ਨੇ ਮਰ ਜਾਣਾ ਸੀ ਭਾਜੀ। ਉਹਨਾਂ ਦੀ ਵਰਡਿੰਗ ਇਹ ਸੀ, ਅੰਕਲ ਅਸੀਂ ਮਰ ਜਾਣਾ। ਮੈਂ ਉਹਨੂੰ ਕਹਿ ਕੇ ਆਇਆ ਸੀ ਤੂੰ ਆਪਦੀ ਵਾਈਫ ਤੋਂ ਪਾਸੇ ਨਾ ਹੋਈ 2 ਮਿੰਟ ਲਈ ਵੀ, ਇਹਨੇ ਸੱਚੀ ਮਰ ਜਾਣਾ, ਜੋ ਉਹਦੀ ਕੰਡੀਸ਼ਨ ਸੀ।
ਹਾਂ, ਬੱਚਾ ਵੀ ਮੇਰੇ ਖਿਆਲ ਉਹਨਾਂ।
ਮੈਂ ਕਿਹਾ ਭਾਜੀ ਉਦੋਂ ਹੀ ਉਹਨਾਂ ਦੇ ਇੱਕ ਦਿਨ ਪਹਿਲਾਂ ਤਾਂ ਬੱਚਾ ਹੋਇਆ ਤੇ ਉਹਨਾਂ ਨਾਲ ਆਹ ਕੰਮ ਹੋ ਗਿਆ।
ਨਹੀਂ, ਪਰ ਲੋਕ ਛੱਡਦੇ ਨਹੀਂ, ਲੋਕ ਕਹਿੰਦੇ ਵੀ ਉਸ ਤੋਂ ਉਸ ਸਾਰੇ ਇਨਸੀਡੈਂਟ ਤੋਂ ਬਾਅਦ ਵੀ ਉਸ ਤਰ੍ਹਾਂ ਵੀਡੀਓ ਬਣਾ ਰਹੇ, ਇਦਾਂ ਖੁਸ਼ ਹੋ ਰਿਹਾ, ਕਿ ਬੰਦੇ ਨੂੰ ਖੁਸ਼ ਹੋਣ ਦਾ ਹੱਕ
ਕਰਨ ਵੀ ਕੀ ਉਹਨਾਂ ਦਾ ਉਹ ਚੱਲਦਾ ਨਹੀਂ ਪਿਆ।
ਹੁਣ ਉਹਨਾਂ ਦਾ ਆਹ ਇੱਕ ਤਰ੍ਹਾਂ ਬਿਜ਼ਨਸ ਆ, ਉਹਨਾਂ ਨੂੰ ਰੀਲਸ ਤੋਂ ਪੈਸੇ ਆਉਂਦੇ ਆ। ਪੀਜ਼ਾ ਸਟੋਰ ਉਹਨਾਂ ਦਾ ਬਿਲਕੁਲ ਇਸ ਟਾਈਮ 10 ਪੈਸੇ ਵੀ ਕੰਮ ਨਹੀਂ ਰਿਹਾ। ਹੁਣ ਉਹਨਾਂ ਨੇ ਆਪਦਾ ਬੱਚਾ ਵੀ ਪੜ੍ਹਾਉਣਾ, ਉਹਨਾਂ ਨੇ ਆਪਦੀ ਗਾਂਹ ਵਾਲੀ ਲਾਈਫ ਵੀ ਦੇਖਣੀ ਆ। ਉਹਨਾਂ ਨੂੰ ਇੱਕ ਰੀਲ ਦਾ 10-12 ਹਜ਼ਾਰ ਰੁਪਇਆ ਮਿਲਦਾ। ਜੇ 4-5 ਦਿਨ ਬਾਅਦ ਇੱਕ ਦੋ ਰੀਲਾਂ ਬਣਾਉਂਦੇ ਆ, ਉਹਨਾਂ ਨੂੰ 24,000 25,000 ਆਉਂਦਾ, ਉਹਨਾਂ ਦਾ ਘਰ ਚੱਲਦਾ। ਦੱਸੋ ਕੀ ਕਰਨ ਤੁਸੀਂ? ਤੁਸੀਂ ਦੱਸੋ ਕੀ ਕਰਨ?
ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਫੋਨ ਦੀ ਇੱਕ ਜਿਹੜੀ ਹੈਗੀ ਆ, ਜਿਹੜੇ ਕਪਲਸ ਨੇ ਕਈ ਵਾਰੀ ਉਹ ਲੱਗਦਾ ਵੀ ਉਹ ਜਿਹੜੇ ਡਾਲਰ ਦੇਖਦੇ ਆ, ਉਹ ਵੀ ਕਿਤੇ ਨਾ ਕਿਤੇ ਕਰ ਦਿੰਦੇ ਆ ਵੀ ਬੰਦਾ ਹਰ ਟਾਈਮ ਫੋਨ ਫੋਨ।
ਜਿਹੜਾ ਤਾਂ ਜਾਣ ਬੁੱਝ ਕੇ ਆਪਾਂ ਗਲਤ ਵੀਡੀਓਜ਼ ਬਣਾਉਂਦੇ ਆ, ਉਹ ਤਾਂ ਹੈ ਹੀ ਘਟੀਆ ਕੰਮ, ਉਹ ਤਾਂ ਕਰਨਾ ਚਾਹੀਦਾ ਹੀ ਨਹੀਂ। ਉਹ ਤਾਂ ਮੈਂ ਵੀ ਤੁਹਾਡੀ ਮੰਨਦਾ ਗੱਲ ਕਿ ਉਹ ਸਿਰਫ ਵਾਇਰਲ ਹੋਣ ਲਈ ਆ ਉਹ ਚੀਜ਼ਾਂ, ਕੋਈ ਕਿਸ ਦੀ ਬਣਾ ਲਈ, ਕੁਛ ਕਰ ਲਿਆ, ਉਹ ਤਾਂ ਗਲਤ ਚੀਜ਼ਾਂ ਤਾਂ ਗਲਤ ਹੀ ਆ। ਪਰ ਜਿਹੜੀ ਆ ਆਪਾਂ ਕੁੱਲੜ ਪੀਜ਼ੇ ਵਾਲੀ ਗੱਲ ਕਰਦੇ ਆ, ਉਹ ਤਾਂ ਉਹਨਾਂ ਨਾਲ ਨਾ ਕਿਸੇ ਹੱਦ ਤੱਕ ਤਾਂ ਧੱਕਾ ਵੀ ਹੋਇਆ। ਹੁਣ ਲੋਕਾਂ ਨੂੰ ਛੱਡ ਦੇਣਾ ਚਾਹੀਦਾ ਉਹ। ਹੁਣ ਉਹ ਚੀਜ਼ ਤੇ ਕਾਂਟਾ ਮਾਰ ਦੇਣਾ ਚਾਹੀਦਾ, ਚਲੋ ਠੀਕ ਆ ਜੋ। ਪਰ ਹਜੇ ਵੀ ਤੁਸੀਂ ਉਹਦੇ ਕਮੈਂਟ ਪੜੋਗੇ, 2500 ਕਮੈਂਟ ਹੁੰਦਾ, ਵਿੱਚੋਂ 2400 ਚ ਗਾਲਾਂ ਹੁੰਦੀਆਂ। ਵੈਸੇ ਉਹ ਜੇ ਕਿਤੇ ਹਜੇ ਰੁਕ ਜਾਂਦੇ ਨਾ ਥੋੜਾ ਟਾਈਮ, ਥੋੜਾ ਟਾਈਮ ਰੁਕ ਕੇ ਇੱਕ ਪੰਜਾਬੀ ਸੂਟ ਚ ਬਣਾਉਣ, ਉਹ ਜਿਵੇਂ ਸਲੀਵਲੈਸ ਚ ਬਣਾਉਣ ਲੱਗ ਗਏ ਕੁਝ ਚੀਜ਼ਾਂ ਤੇ ਉਹ ਥੋੜਾ ਜਿਹਾ ਹੈਗੇ ਆ ਗਲਤ ਵੀ ਇਹ ਚੀਜ਼ਾਂ ਨਾ ਬਣਾਉਣ, ਸਿੰਪਲ ਵੀਡੀਓ ਬਣਾ ਲੈਣ।